ਹੋ ਜਾ ਇੱਧਰ ਨੂੰ, ਕੋਈ ਨਾ।
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ।
ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਵੱਧ ਵੱਧ ਦੇਣ ਪ੍ਰਮਾਤਮਾ ਤੁਹਾਨੂੰ।
ਇਹਨਾਂ ਦੀ ਕਮਾਈ 'ਚ ਵਾਧਾ ਕਰੇ, ਸਭ ਦੁੱਗਣਾ ਲੰਬੀ ਉਮਰਾਂ ਕਰੇ ਮਹਾਰਾਜ, ਜਿਹੜਾ ਗਰੀਬਾਂ ਦੇ ਜਵਾਕਾਂ ਨੂੰ ਦਾਨ
ਕਰਕੇ।
ਹੋਰ ਵੱਡੀ ਉਮਰ ਕਰੇ ਮਹਾਰਾਜ ਜੀ ਨੂੰ, 100 ਸਾਲਾਂ ਤੱਕ ਵੀ ਵੱਧ ਕਰੇ, ਜਿਹੜਾ ਦਾਨ ਕਰਦਾ ਗਰੀਬਾਂ ਨੂੰ ਦੀ ਲੰਬੀ ਉਮਰ ਕਰੇ, ਇਹਦੇ ਕਮਾਈ ਤੇ ਕੋਈ ਘਾਟਾ ਨਾ ਰੱਖੇ ਬਾਈ।
ਵਾਹਿਗੁਰੂ ਬਣਾ ਦੇ ਗੁਰੂ ਮਹਾਰਾਜ।
ਬੰਦ ਕਰ ਲਈ।
ਚਲੀ ਜਾਂਦੀ। Janta di awaz channel ਦੇ ਸਾਡੇ ਤੋਂ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਬੀਹਲਾ, ਜਿੱਥੇ ਕਿ ਮੇਰੇ ਸਤਨਾਮ ਦੋਸਤ ਨੇ, ਇਹਨਾਂ ਵੱਲੋਂ ਅੱਜ ਜਿਹੜਾ ਗਰਮ ਬੱਚਿਆਂ ਦੇ ਅੰਦਰ ਸਵੈਟਰ ਪਾਏ ਜਾਂਦੇ ਨੇ, ਉਹ ਵੰਡੇ ਦਾਨ ਕੀਤੇ ਗਏ ਨੇ। ਦਾਨ ਕਰਨ ਦਾ ਇਹਨਾਂ ਦਾ ਜਿਹੜਾ ਮੁੱਖ ਮਕਸਦ ਸੀਗਾ, ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਕਿਵੇਂ ਉਹਨਾਂ ਨੇ ਠੰਡ ਦੇ ਵਿੱਚ ਰਾਤਾਂ ਗੁਜ਼ਾਰੀਆਂ, ਜਿਵੇਂ ਪੋਹ ਦਾ ਮਹੀਨਾ ਕਹਿੰਦੇ ਬਹੁਤ ਸਰਦੀ ਦਾ ਮਹੀਨਾ ਹੁੰਦਾ ਹੈਗਾ, ਤਾਂ ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਰੱਖ ਕੇ ਜਿਹੜੇ ਅੱਜ ਕੱਪੜੇ ਨੇ ਉਹ ਦਾਨ ਕੀਤੇ ਨੇ। ਗੱਲ ਕਰਦੇ ਹਾਂ ਇਹਨਾਂ ਦਾ ਕੀ ਕਹਿਣਾ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜੋ ਮੰਤਵ ਹੈ, ਅਸੀਂ ਉਹਨਾਂ ਦੇ ਰਾਹਾਂ ਤੇ ਤਾਂ ਖੈਰ ਨਹੀਂ ਚੱਲ ਸਕਦੇ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਖਾਲਸਾ ਪੰਥ ਦੇ ਵਿੱਚ। ਜੋ ਠੰਡ ਦਾ ਮੌਸਮ ਅਸੀਂ ਮਹਿਸੂਸ ਕਰ ਰਹੇ ਹਾਂ, ਉਹਨਾਂ ਨੇ ਕੀ ਮਹਿਸੂਸ ਕੀਤਾ ਹੋਣਾ ਠੰਡੇ ਬੁਰਜ ਦੇ ਵਿੱਚ, ਬਸ ਉਹਨਾਂ ਨੂੰ ਦੇਖ ਕੇ ਮਨ ਦੇ ਉੱਤੇ ਆ ਗਿਆ ਕਿ ਉਹ ਘਰ ਦੇ ਵਿੱਚ ਬਣੇ ਪਏ ਸੀਗੇ, ਕਿਉਂਕਿ ਆਲਰੇਡੀ ਮੇਰਾ ਕੱਪੜੇ ਦਾ ਕੰਮ ਹੈ, ਲੇਡੀ ਸੂਟ, ਅੰਡਰਗਾਰਮੈਂਟਸ ਜੋ ਬਣਦੇ ਨੇਗੇ ਬੱਚਿਆਂ ਵਾਲੇ ਸਵੈਟਰ, ਕੋਟੀਆਂ ਵਗੈਰਾ, ਉਹ ਬਣੇ ਹੋਏ ਸੀ। ਮੈਂ ਸਾਰੇ ਪਰਮਾਤਮਾ ਵੱਲੋਂ ਕੋਈ ਆਇਆ। ਮੇਰਾ ਮਕਸਦ ਇਹ ਨਹੀਂ ਗਾ ਕਿ ਮੈਂ ਦੋ ਕੱਪੜੇ ਦੇ ਕੇ ਕਿਸੇ ਨੂੰ ਫੋਟੋ ਖਿਚਾਵਾਂ। ਪੱਤਰਕਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਰਹਿਣ ਦਿਓ, ਪਰ ਇਹਦੇ ਵਿੱਚ ਇੱਕ ਫਾਇਦਾ ਇਹ ਹੈਗਾ ਕਿ ਜੇ ਕਿਸੇ ਗਰੀਬ ਦੇ ਹੋਰ ਵੀ ਕੱਪੜੇ ਦੀ ਲੋੜ ਹੈਗੀ, ਕੋਈ ਮੈਨੂੰ ਕੰਟੈਕਟ ਕਰਦਾ ਹੈ, ਆਪਾਂ ਉਹੋ ਜਿਹਾ, ਜਾਂ ਕਿਸੇ ਦੇ ਵਿਆਹ ਦੀ ਵਰੀ ਹੈਗੀ, ਜੋ ਮੇਰੇ ਕੋਲੇ ਬਣਦੇ ਨੇ ਉਹ ਘੱਟ ਰੇਟਾਂ ਦੇ ਵਿੱਚ ਮੈਂ ਬਣਾ ਕੇ ਦੇ ਦਾਂਗਾ। ਕੁਛ ਕੱਪੜੇ ਕੱਪੜੇ ਦਾ ਖਰਚਾ ਆ ਜਾਂਦਾ, ਜੋ ਐਮਬਰੋਇਡਰੀ ਵਗੈਰਾ, ਕਢਾਈ ਵਗੈਰਾ, ਉਹਨਾਂ ਦਾ ਕੋਈ ਖਰਚਾ ਨਹੀਂ ਲਵਾਂਗਾ। ਜੋ ਇਹਨਾਂ ਦੇ ਵਿੱਚ ਜੋ ਵੀ ਕੱਪੜਾ ਬਣਿਆ ਸੀ, ਬਸ ਪਰਮਾਤਮਾ ਵੱਲੋਂ ਹੁਕਮ ਹੋਇਆ, ਮੈਂ ਸਾਰਾ ਇਹਨਾਂ ਗਰੀਬਾਂ ਦੇ ਵਿੱਚ, ਜਿਵੇਂ ਤੁਹਾਡੇ ਟੱਲੇਵਾਲ ਪਿੰਡ ਬੀਹਲਾ ਦੇ ਵਿੱਚ ਜੋ ਵੀ ਮੇਰੇ ਨੇੜੇ ਹੋਰ ਵੀ ਹੈ ਜੋ ਬਚਿਆ, ਉੱਥੇ ਵੀ ਦਾਨ ਦੇਵਾਂ।
ਲਾਸਟ ਤੇ ਹੋਰ ਕੀ ਕਹਿਣਾ ਚਾਹੋਗੇ, ਜਿਵੇਂ ਕਿ ਇਸ ਤਰ੍ਹਾਂ ਬਹੁਤ ਸਾਰੇ?
ਬਸ ਇਹੀ ਕਹਿਣਾ ਚਾਹਾਂਗਾ ਵੀ ਜਿਸ ਤਰ੍ਹਾਂ ਪਰਮਾਤਮਾ ਤੁਹਾਨੂੰ ਹੁਕਮ ਕਰਦਾ ਗਾ, ਜੋ ਵੀ ਹੈ, ਇਹ ਸਾਡੇ ਕੋਲ ਬਹੁਤ ਚਿਰ ਦੇ ਰਹਿੰਦੇ ਆ, ਕੋਈ ਇਹ ਨਹੀਂ ਕੋਈ ਸਾਡੇ ਬੇਗਾਨੇ ਨੇ, ਅੱਜ ਇਹਨਾਂ ਕੋਲ ਨਹੀਂ, ਕੱਲ੍ਹ, ਸਮੇਂ ਦਾ ਕੋਈ ਪਤਾ ਨਹੀਂਗਾ ਕਦੋਂ ਪਲਟ ਜੇ। ਅੱਜ ਸਾਡੇ ਕੋਲੇ ਆ, ਇਹਨਾਂ ਕੋਲੇ ਨਹੀਂ, ਕੱਲ੍ਹ ਸਾਡੇ ਕੋਲੇ ਨਹੀਂ ਹੋਣਾ, ਇਹਨਾਂ ਕੋਲੇ ਹੋਊਗਾ। ਬਸ ਇੱਦਾਂ ਤਰ੍ਹਾਂ ਹੀ ਜਗਤ ਦੀ ਰੀਤ ਚੱਲਦੀ ਰਹਿੰਦੀ ਹੈਗੀ ਵੀ ਆਪਾਂ ਨੂੰ ਸਮੇਂ ਤੇ ਲੋੜਵੰਦਾਂ ਨੂੰ ਦਾਨ ਕਰਦੇ ਹੀ ਰਹਿਣਾ ਚਾਹੀਦਾ।
ਜਿਵੇਂ ਸਤਨਾਮ ਜੀ, ਆਪਾਂ ਇਹ ਬਹੁਤ ਵੱਡੀ ਤੁਸੀਂ ਵਧੀਆ ਗੱਲ ਕੀਤੀ ਆ, ਤੁਸੀਂ ਇਹਨਾਂ ਨੂੰ ਦੇ ਕੇ ਗਏ ਹੋ। ਅਕਸਰ ਦੇਖਿਆ ਜਾਂਦਾ ਕਿ ਗਰੀਬ ਦੀ ਬਾਂਹ ਬਹੁਤ ਲੋਕ ਘੱਟ ਫੜਦੇ ਆ ਨਾ, ਤੇ ਜਿਵੇਂ ਤੁਸੀਂ ਅੱਜ ਇਹਨਾਂ ਲਈ ਥੋੜ੍ਹਾ ਕੀਤਾ, ਅੱਜ ਇਹਨਾਂ ਲਈ ਬਹੁਤ ਵੱਡੀ ਗੱਲ ਹੈ।
ਇਹ ਕੁਝ ਸਮਾਂ ਪਹਿਲਾਂ ਸਾਡਾ ਵੀ ਆਪਣੇ ਆਪ ਦੇ ਵੀ ਇਹੋ ਜਿਹੇ ਹਾਲਾਤ ਹੁੰਦੇ, ਸਾਨੂੰ ਆਪਣੇ ਹਾਲਾਤ ਨਹੀਂ ਭੁੱਲਣੇ ਚਾਹੀਦੇ। ਅੱਜ ਜੇ ਜੋ ਵੀ ਬਦੌਲਤ ਹੈ, ਉਹ ਮਹਾਰਾਜ ਦੀ ਕਿਰਪਾ ਦੀ ਬਦੌਲਤ ਹੈਗੇ ਆ, ਪਰ ਅਸੀਂ ਆਪਣੇ ਪੁਰਾਣੇ ਹਾਲਾਤਾਂ ਨੂੰ ਦੇਖ ਕੇ ਹੀ ਚੱਲਦੇ ਹਾਂ, ਕੋਈ ਅੱਜ ਦੇ ਨਵੇਂ ਯੁੱਗ ਦੇ ਜੋ ਸਾਡੇ ਹਾਲਾਤ ਆ ਉਹਨਾਂ ਨੂੰ ਦੇਖ ਕੇ ਨਹੀਂ, ਪਿਛਲੇ ਹਾਲਾਤਾਂ ਨੂੰ ਦੇਖ ਕੇ ਚੱਲਦੇ ਹਾਂ। ਸਾਨੂੰ ਦਾਨ ਦੇਣ ਦਾ ਸਾਨੂੰ ਵੀ ਕਿਤੋਂ ਮਿਲਿਆ ਸੀਗਾ, ਅੱਜ ਅਸੀਂ ਦਿੰਦੇ ਹਾਂ, ਪਰਮਾਤਮਾ ਨੇ ਸਾਨੂੰ ਦਾਨ ਦੇਣ ਜੋਗੇ ਕੀਤਾ ਤਾਂ ਅਸੀਂ ਦਾਨ ਕਰਦੇ ਹਾਂ।
ਇਹ ਸੀਗੇ ਮੇਰੇ ਦੋਸਤ ਸਤਨਾਮ ਸਿੰਘ, ਪਿੰਡ ਚੁੰਗਾ, ਤੇ ਇਹਨਾਂ ਨੇ ਟੱਲੇਵਾਲ ਪਿੰਡ ਵੀ, ਉੱਥੇ ਵੀ ਦਾਨ ਕਰਕੇ ਆਂਦੇ ਆ। ਜਿਵੇਂ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਪੋਹ ਦੇ ਮਹੀਨੇ ਦੇ ਵਿੱਚ ਇਹ ਠੰਡ ਦਾ, ਬੱਚਿਆਂ ਨੇ ਉਹਨਾਂ ਨੇ ਆਪਣੇ ਕਿਵੇਂ ਪਿੰਡੇ ਤੇ ਉਹ ਸਾਰਾ ਦਰਦ ਹੰਢਾਇਆ, ਉਹਨੂੰ ਮਹਿਸੂਸ ਕੀਤਾ। ਜਿਵੇਂ ਅੱਜ ਇਹਨਾਂ ਨੇ ਬੱਚਿਆਂ ਨੂੰ ਦਾਨ ਕੀਤੇ। ਇਸ ਤਰ੍ਹਾਂ ਦੇ ਸਾਨੂੰ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਆਊਗਾ। ਆ ਲੈ, ਬਣਿਆ ਬਣਾਈ।
ਕੁੜਤਾ ਦੇ ਦਿਓ, ਦੇ
ਆ ਲੈ।
बनियान देख के ना, ये जो बनियान देना।
ਕੁੜਤਾ ਤਾਂ ਦੋ ਹੀ ਦੇ।
ਪੂਰੇ ਰਹਿ ਗਏ ਗਲੀਆਂ।
ना टाइम हो नहीं ले पाइए तो छोड़ दो।
अपने बड़े के कोई ना, छोटे से वक्त दे।
ਉਰੇ ਆ ਮੇਰਾ ਪੁੱਤ, ਲੈ ਕੇ ਨਾ ਜਾ, ਆਪਾਂ ਫੋਟੋ ਕਰਾਂਗੇ। ਇੱਥੇ ਹੀ ਖੜ ਜਾ, ਲੈ ਕੇ ਨਹੀਂ ਜਾਣਾ।
ਜਿਹੜੇ ਪਹਿਲਾਂ ਲੋਕ
बेटे के लिए ले शिव कुमार।
सबको दान करता। जो ना दे पूरा है, बेच करके ले लो।
पूरा भी है।
ਆ ਲੈ ਪੁੱਤ।
गूंगा को ले लिया क्या?
ਕਰਿਆ, ਚੰਗਾ ਕੀਤਾ। ਸਾਨੂੰ ਕੀ ਪਤਾ, ਮੈਂ ਕਿਹਾ ਲੈ ਆਉਂਗੀ, ਬਾਹਰ ਨਿਕਲੀ ਹੁਣ ਆਇਆ।